HLDB ਦੇ pc 476 ਦੀ ਹੈ। ਮੇਰਾ ਆਪਦੇ ਹੱਥੀਂ ਇਹਦੇ ਸੀਮਨ ਲਾਇਆ ਹੋਇਆ, ਇਹਦੀ ਮਾਂ ਵੀ ਆਪਣੇ ਕੋਲ ਹੀ ਆ, ਚੰਗੇ ਰਿਕਾਰਡ ਦੀ ਆ।
ਇਹਦੀ ਮਾਂ ਕੋਲ ਕਿੰਨਾ ਕੁ ਦੁੱਧ ਹੈ?
ਇਹਦੀ ਮਾਂ 21-22 ਕਿਲੋ ਦੁੱਧ ਖੁੱਲਾ ਪਾਉਂਦੀ ਆ।
ਲੈ ਸੱਜਣੋ, ਪਿੰਡ ਰਾਮਗੜ੍ਹ ਜਵੰਦੇ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਘਰੇਲੂ ਸੱਜਣ ਕੋਲੋਂ ਤੁਹਾਨੂੰ ਇੱਕ ਝੋਟੀ ਲੱਗਿਆ ਦਿਖਾਉਣ। ਸੂਆ ਦੂਜਾ ਸੂਈ ਹੋਈ ਆ ਤੇ ਬਿਲਕੁਲ ਤਾਜੀ ਸੂਈ, ਬੌਲੇ 'ਚ ਹੀ ਆ। ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ, ਜਿਹੜਾ ਰੇਟ ਆ ਰੇਟ ਵੀਡੀਓ ਦੇ ਵਿੱਚ ਕਰਾ ਦਾਂਗੇ। ਆ ਜਾਓ ਬਰੌਰਲੇ ਬੰਨੇ। ਹੋਰ ਕੀ ਹਾਲ ਆ ਜੀ?
ਠੀਕ ਹੈ ਬਾਈ ਜੀ, ਜਮਾਂ ਵਧੀਆ ਬਾਈ।
ਚੜ੍ਹਦੀ ਕਲਾ। ਨਾਮ ਤੇ ਫੋਨ ਨੰਬਰ ਦੱਸ ਦਿਓ ਜੀ।
ਨਾਮ ਬਾਈ ਮੇਰਾ ਗੁਰਸੰਤ, ਪਿੰਡ ਜਵੰਦਾ, ਫੋਨ ਨੰਬਰ 9872890866।
98728 90866।
90866।
ਤੇ ਸੂਆ ਕਿਹੜਾ ਬਾਈ ਇਹਦਾ?
ਸੂਆ ਇਹਦਾ ਦੂਜਾ ਗੁਰੀ ਬਾਈ।
ਸੂਆ ਦੂਜਾ। ਤੇ ਲੱਭੇ ਇੱਥੋਂ ਮਾਰਦੀ ਕੈਮਰਾ, ਇੱਕ ਥਣ ਛੋਟਾ ਦਿਖਦਾ ਇਹਦਾ ਹਨਾ?
ਹਾਂ, ਇਹਦੇ ਬਾਈ ਗੁਰੀ ਸੱਟ ਲੱਗੀ ਤੀ ਇਹ ਪਿਛਲੇ ਸੂਏ, ਮਤਲਬ ਖੁਰਲੀ ਤੇ ਚੜ ਜਾਂਦੀ ਤੀ ਬਾਈ, ਤਾਂ ਕਰਕੇ ਸੱਟ ਖਾ ਗਈ ਤੀ, ਵਿੱਚੋਂ ਜ਼ਖਮ ਥਣ ਪਾਟਿਆ ਹੋਇਆ, ਦੁਬਾਰੇ ਮਤਲਬ ਜੋੜਿਆ ਹੋਇਆ ਇਹ ਸਟਿਚ ਕਰਕੇ।
ਠੀਕ ਆ ਗੱਲ। ਓਕੇ, ਚੱਲਦਾ ਸਹੀ ਆ?
ਹਾਂ, ਚੱਲਦਾ ਬਾਈ ਓਕੇ ਜਮਾ।
ਥਣ ਧਾਰ ਤਾਂ ਨਹੀਂ ਘੱਟ ਵੱਧ, ਬਰਾਬਰ ਆ ਦੂਜੇ ਥਣ ਨਾਲ?
ਨਾ ਬਾਈ, ਦੂਜੇ ਥਣ ਨਾਲ ਬਰਾਬਰ ਆ ਬਾਈ, 19-21 ਦਾ ਫਰਕ ਹੋਵੇ ਪਰ ਬਿਲਕੁਲ ਬਰਾਬਰ ਆ। ਧਾਰ ਪੋਲੀ ਆ, ਕੋਈ ਛਿੱਟਾ ਨਹੀਂ ਸਰ ਲੈਣੀ।
ਠੀਕ ਆ ਗੱਲ। ਅਗਲੇ ਬੰਨੇ ਕਰਾ ਦੀ ਲੱਭੀ ਚੈੱਕ। ਚਬਾਈ ਚ ਆਇਆ ਨਾ ਥਣ ਫਿਰ ਇਹ?
ਹਾਂ ਹਾਂ ਵੀਰੇ।
ਓਕੇ, ਚਬਾਈ ਚਬਾਈ ਕਹਿੰਦਾ ਆਉਂਦਾ। ਬਾਕੀ ਜਿਹੜੇ ਭਰਾ ਨੂੰ ਪਸੰਦ ਆਊਗੀ ਉਹ ਚਾਹੇ ਆ ਕੇ ਪਾਸ ਕਰ ਲਿਓ। ਦੰਦੋਂ ਕਿਵੇਂ ਰਹੂਗੀ ਇਹ?
ਦੰਦੋਂ ਬਾਈ ਇਹ ਛਿੱਗ ਦੇ ਦੰਦ ਨੇ, ਸਿੱਟੇ ਨੇ ਝੋਟੀ ਨੇ, ਚੌਗੀ ਆ, ਪੱਕੇ ਦੰਦ ਚਾਰ ਨੇ।
ਚੌਗੀ ਆ। ਓਕੇ, ਛਿੱਗ ਦੇ ਸਿੱਟੇ ਵੇ ਆ।
ਹਾਂ, ਹੁਣੇ ਸਿੱਟੇ ਨੇ।
ਪਹਿਲਾਂ ਨੇ ਕਿੰਨਾ ਦੁੱਧ ਚਬਾਇਆ ਨੇ?
ਪਹਿਲਾਂ ਬਾਈ ਗੁਰੀ ਇਹਦੇ ਥੱਲੇ 14 14.5 ਕਿਲੋ ਦੁੱਧ ਖੀਰੀ ਥੱਲੇ ਤੀਗਾ ਬਾਈ।
ਠੀਕ ਆ ਗੱਲ।
ਹਾਂ, ਖੁੱਲਾ, ਹਾਂ ਖੀਰੀ ਕੋਲੇ।
ਖੀਰੀ ਕੋਲੇ। ਠੀਕ ਹੈ,
ਇਹ ਉਸ ਤੋਂ ਬਾਅਦ ਬਸ ਇਹ ਸੱਟ ਲੱਗਣ ਕਰਕੇ ਬਾਈ ਥੋੜਾ ਜਿਹਾ ਉਹ ਹੋ ਗਿਆ। ਫਿਰ ਇਹ ਇੱਕ ਵਾਰ ਰਿਪੀਟ ਵੀ ਕਰ ਗਈ ਤੀ, ਕਿਉਂ ਉਦੋਂ ਦਵਾਈਆਂ ਦਵਾਈਆਂ ਥੋੜੀਆਂ ਤੇਜ਼ ਗਰਮ ਦਿੱਤੀਆਂ ਗਈਆਂ ਇਹਨੂੰ ਸੱਟ ਲੱਗਣ ਕਾਰਨ, ਤਾਂ ਕਰਕੇ ਇਹ ਬਾਈ HLDB ਦੇ pc 476 ਦੀ ਹੈ।
ਠੀਕ ਆ ਗੱਲ। ਇਹ ਆਪ ਪਤਾ ਤਾਂ ਨਹੀਂ ਕਿਹੜੇ ਸੀਮਨ ਦੀ ਹੈ?
ਮੇਰਾ ਆਪਦੇ ਹੱਥੀਂ ਇਹਦੇ ਸੀਮਨ ਲਾਇਆ ਹੋਇਆ, ਇਹਦੀ ਮਾਂ ਵੀ ਆਪਣੇ ਕੋਲ ਹੀ ਆ, ਚੰਗੇ ਰਿਕਾਰਡ ਦੀ ਆ।
ਇਹਦੀ ਮਾਂ ਕੋਲ ਕਿੰਨਾ ਕੁ ਦੁੱਧ ਹੈ?
ਇਹਦੀ ਮਾਂ 21-22 ਕਿਲੋ ਦੁੱਧ ਖੁੱਲਾ ਪਾਉਂਦੀ ਆ ਬਾਈ।
ਠੀਕ ਆ ਗੱਲ। ਤੋਰ ਦੋ ਖੋਲ ਕੇ। ਤੇ ਸੂਆ ਆ ਗਈ ਦੂਜਾ ਬਾਈ ਕਹਿੰਦਾ, ਜਿਵੇਂ ਰਿਕਾਰਡ ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਆਪ ਆ ਗਈ pc 476 ਦੀ ਤੇ ਮਾਂ ਇਹਦੀ ਬਾਈ ਕੋਲ ਖੜੀ ਆ, 20-22 ਕਿਲੋ ਦੁੱਧ ਵਾਲੀ ਆ। ਕਮਾਲਾ ਚੋਬਰਾ ਇੱਥੋਂ। ਤੇ ਥਣ ਵਾਲੀ ਦਿੱਕਤ ਤੁਹਾਨੂੰ ਥੋੜੀ ਜਿਹੀ ਦੱਸਤੀ ਬਾਈ ਨੇ ਵੀ ਖੀਰੀ ਨੇ ਬਾਈ ਕਹਿੰਦਾ 14 ਕਿਲੋ ਦੁੱਧ ਪਾਇਆ ਹੋਇਆ ਇਹਨੇ, ਉਹ ਹਿਸਾਬ ਨਾਲ ਇਹਦੀ ਜੱਜਮੈਂਟ ਕਰਿਓ ਝੋਟੀ ਦੀ। ਤੇ ਹੁਣ ਕਿੰਨੇ ਦਿਨ ਦੀ ਸੂਈ ਹੋ ਗਈ
ਹੁਣ ਗੁਰੀ ਬਾਈ ਇਹ ਅੱਜ 6 ਦਿਨ ਹੋਏ ਨੇ ਸੂਈ ਨੂੰ ਬਾਈ।
ਸੂਈ ਨੂੰ? ਕਿੰਨੀ ਦੁੱਧ ਕਿੰਨੀ ਬੋਲੀ ਆ ਇਹਦੇ ਕੋਲ ਹੁਣ?
ਇਸ ਟਾਈਮ ਬਾਈ 10-11 ਕਿਲੋ ਦੁੱਧ ਹੈਗਾ।
10-11 ਕਿਲੋ ਤੋਂ ਸਟਾਰਟਿੰਗ ਆ।
ਹਾਂ
ਕਿੰਨਾ ਕੁ ਦੁੱਧ ਪਾ ਸਕਦੀ ਐ ਐਤਕੀ ਫਿਰ ਇਹ?
ਬਾਈ, ਆਸ ਤਾਂ ਹੈ ਗੁਰੀ ਬਾਈ ਵੀ 16-17 ਤੇ ਜਾਊ ਜੇ ਕਿਸੇ ਵੀਰ ਨੇ ਚੰਗੀ ਸਾਂਭੀ।
ਠੀਕ ਆ ਗੱਲ।
ਸੀਲ ਆ ਬਾਈ, ਕੋਈ ਬੱਚਾ ਲਾਓ ਨਾ ਲਾਓ ਕੋਈ ਵਹਿਮ ਨਹੀਂ ਇਹਨੂੰ, ਜਿਵੇਂ ਮਰਜੀ ਚੋਈ ਜਾਓ, ਪੋਲੀ ਜਮਾ।
ਚਵਾਈ ਦੀ ਕਿਵੇਂ ਆ?
ਅਸੀਂ ਬਾਈ ਦੋਨੇ ਜਾਣੇ ਵੀ ਪੈ ਕੇ ਦੋਵੇਂ ਪਾਸੇ ਵੀ ਚੋਂਦੇ ਰਹੇ ਆ ਗਾਵਾਂ ਵਾਂਗੂ, ਕੋਈ ਵਹਿਮ ਨਹੀਂ।
ਠੀਕ ਆ ਗੱਲ।
ਬੱਚਾ ਛੱਡੋ ਨਾ ਛੱਡੋ ਉਹਦਾ ਵੀ ਕੋਈ ਵਹਿਮ ਨਹੀਂ ਇਹਨੂੰ।
ਠੀਕ ਆ ਗੱਲ। ਇਹ ਸਾਈਡ ਤੋਂ ਕਰਾ ਦੀ ਲੱਭੀ ਚੈੱਕ ਗਾਂਹ ਵਾਲੇ ਬੰਨਿਓ। ਚਵਾਈ ਚ ਨਾ ਬਾਈ ਕਹਿੰਦਾ 100 ਦੀ 100 ਰਹਿਣ ਵਾਲੀ ਆ, ਮੋਟੀ ਚਵਾਈ ਦੀ ਆ। ਤੇ ਸੂਆ ਦੂਜਾ, ਚਾਰ ਬਰਾਬਰ ਕਰਕੇ ਛਿੱਗ ਦੇ ਨੇ ਸਿੱਟੇ ਹੋਏ ਆ। ਆਪ pc 476 ਦੀ ਆ, 76 ਦੀ ਆ ਗਈ।
76 ਦੀ ਆ। ਹਾਂਜੀ,
ਪਹਿਲਣ ਦਾ ਦੁੱਧ ਬਾਈ ਚੰਗਾ ਦੱਸਦਾ। ਤੇ ਬਾਕੀ ਹੌਲੀ ਹੌਲੀ ਉਹੀ ਗੱਲ ਆ ਵੀ ਜਾ ਕੇ ਮਹੀਨੇ ਸਵਾ ਮਹੀਨੇ ਤੇ ਪਸ਼ੂ ਪੀਕ ਲੈਵਲ ਫੜਦਾ ਹਨਾ। ਆ ਉਹ ਥਣ ਕਰਕੇ ਦਿੱਕਤ ਹੋ ਗਈ ਥੋੜੀ ਜਿਹੀ, ਨਹੀਂ ਉਦਾਂ ਝੋਟੀ ਇਹ ਮੰਨ ਲਓ ਵੀ ਕੋਈ ਮੁੱਲੇ ਨਹੀਂ ਦੀ ਝੋਟੀ ਦਾ।
ਬਹੁਤ ਚੰਗੀ ਤੀ ਬਾਈ।
ਖੀਰੀ ਤੇ ਕਿੰਨੇ ਕੁ ਪੈਸੇ ਲੱਗੇ ਦੇ ਇਹਦੇ?
ਖੀਰੀ ਤੇ ਬਾਈ ਇਹ ਤੇ 2.25 ਲੱਖ ਰੁਪਇਆ ਆਪਣੇ ਰਿਸ਼ਤੇਦਾਰ ਹੀ ਦਿੰਦੇ ਤੀ, ਜਾਣੀ ਮੈਂ ਬਸ ਇਹ ਇਸ ਕਰਕੇ ਨਹੀਂ ਵੇਚੀ ਵੀ ਧਨੌਲਾ ਮੇਰੀ ਖੇਡਣ ਦੀ ਸਲਾਹ ਸੀ। ਧਨੌਲੇ ਤੋਂ ਇਹ ਪਹਿਲਾਂ ਅਕਤੂਬਰ ਚੜ੍ਹਦੇ ਸੂਈ ਸੀਗੀ।
ਠੀਕ ਆ, ਵੀ ਦੋ ਦੰਦ ਚ ਚਵਾਈ ਚ ਪਾਵਾਂਗੇ।
ਉਹ ਹਾਂ, ਵੀ ਦੋ ਦੰਦ ਚ ਆਪਾਂ ਧਨੌਲਾ ਖੇਡਾਂਗੇ ਬਾਈ। ਇਹ ਉਸ ਤੋਂ ਪਹਿਲਾਂ ਬਸ ਸੱਟ ਖਾ ਗਈ, ਤਾਂ ਕਰਕੇ ਫਿਰ ਸਾਰਾ ਸਿਸਟਮ ਹੀ ਖਰਾਬ ਹੋ ਗਿਆ।
ਠੀਕ, ਸਿਸਟਮ ਹੀ ਕੰਮ ਖਰਾਬ ਹੋ ਗਿਆ। ਨਾਲ ਇਹਦੇ ਕੱਟਾ ਆ ਗਿਆ।
ਇਹਦੇ ਕੱਟਾ ਬਾਈ।
ਠੀਕ ਆ ਗੱਲ, ਨਾਲ ਇਹਦੇ ਆ ਗਿਆ ਮੇਲ ਕਾਫ। ਤੇ ਹੁਣ ਇਹਦੇ ਯਾਰ ਥਣ ਥੁਣ ਕਰਕੇ ਕਿੰਨੇ ਪੈਸੇ ਲੈ ਲਾਂਗੇ ਸਾਰੀਆਂ ਚੀਜ਼ਾਂ ਛੱਡ ਕੇ?
ਇਹਦਾ ਬਾਈ ਗੁਰੀ ਆਪਾਂ ਬਸ ਦੇਣ ਲੈਣ ਵਾਲਾ ਮੁੱਲ ਹੀ ਇੱਕ 20 ਦੀ ਝੋਟੀ ਦੇ ਦਾਂਗੇ ਬਾਈ।
ਇਹ ਮੰਨ ਲਓ ਵੀ ਲੱਖ ਸਵਾ ਲੱਖ ਥੱਲੇ ਆ ਗਈ ਹੈ ਨਾ।
ਜਮਾਂ ਬਾਈ ਜਮਾਂ।
ਹਾਂ, ਲੱਖ ਸਵਾ ਲੱਖ ਥੱਲੇ ਆ ਗਈ ਕੱਲੇ ਆ ਥਣ ਕਰਕੇ। ਪਰ ਧਾਰਾਂ ਬਾਈ ਕਹਿੰਦਾ 19 20 ਦਾ ਬੱਟਾ ਹੀ ਹੋਊਗਾ, ਵੀ ਉਦਾਂ ਕਸਿਆਰ ਵਾਂਗੂ ਹੀ ਪਾਉਂਗੇ।
ਹਾਂ, ਜਮਾਂ ਤਸੱਲੀ ਕਰ ਲੈ ਬਾਈ ਕੋਈ ਜਿਹਨੂੰ।
ਠੀਕ ਆ ਗੱਲ। ਹਾਂ, ਦੁੱਧ ਬਾਈ ਕਹਿੰਦਾ ਕਸਿਆਰ ਵਾਂਗੂ ਪਾਉਂਗੇ।
ਹੋ
ਉਦਾਂ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਤੀ। ਤਿੰਨ ਥਣ ਇਹ ਮੰਨ ਲਓ ਪੂਰੇ ਮੁੱਠੀ ਵਾਲੇ ਰੱਖਦੀ ਆ, ਮੋਟਾ ਥਣ ਆ।
ਬਾਈ ਇਹ
ਚਬਾਈ ਇਹਦੀ ਇਹ ਮੰਨ ਲਓ ਗਰਲੈਂਡੋ ਗਾਂ ਵਰਗੀ ਪਾਉਂਗੇ, ਇੰਨੀ ਕੁ ਪੋਲੀ ਚਬਾਈ ਚ ਆ ਗਈ। ਅੱਜ ਬਾਈ ਕਹਿੰਦਾ ਸਿਰਫ ਤੇ ਸਿਰਫ 1,20,000 ਦੀ ਝੋਟੀ ਦੇ ਦੇਣੀ ਆ, ਵੀ ਜਿਹੜੇ ਵੀ ਸੱਜਣ ਨੇ ਖਰੀਦਣੀ ਆ। ਤੇ ਨੰਬਰ ਬੋਲ ਦਿਓ ਜੀ।
98728 ਵੀਰੇ 90866।
ਹਾਂਜੀ। 98728 90866, ਪਿੰਡ ਰਾਮਗੜ੍ਹ ਜਵੰਦੇ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
90866।
ਧੰਨਵਾਦ ਜੀ।